ਦੇਖੋ ਕਿਸ ਤਰ੍ਹਾਂ ਜਸ਼ਨ ਦਾ ਮਾਹੌਲ ਹੈ Punjab University ਦੇ ਵਿੱਚ। Punjab University ਮੋਰਚੇ ਦੀ ਜਿੱਤ ਤੋਂ ਬਾਅਦ ਗਰਜੀ ਸ਼ੇਰਨੀ, ਦੇਖੋ ਪੂਰੀ ਵੀਡੀਓ।
ਹੱਕਾਂ ਦੀ ਅੱਜ ਪਛਾਣ ਨਹੀਂ ਹੈ ਤੇ ਇਹ ਉਹਨਾਂ ਸਰਕਾਰਾਂ ਦੀਆਂ ਅੱਖਾਂ ਖੋਲ੍ਹਣ ਲਈ ਸੰਘਰਸ਼ ਸੀਗਾ ਵੀ ਲੋਕ ਜਦੋਂ ਜਦੋਂ ਤੁਸੀਂ ਹੱਕ ਦੱਬੋਗੇ, ਲੋਕ ਤੁਹਾਡੇ ਅੱਗੇ ਆ ਕੇ ਖੜਨਗੇ।
ਇਹਨਾਂ ਪੰਜਾਬੀ ਯੋਧਿਆਂ ਦੀ ਮਿਹਨਤ ਸਦਕਾ ਹੀ Punjab University ਦਾ ਮੋਰਚਾ ਜਿੱਤਿਆ ਗਿਆ ਹੈ। ਆਖਰ ਸੈਂਟਰ ਸਰਕਾਰ ਨੂੰ ਇਹਨਾਂ ਦੇ ਅੱਗੇ ਝੁਕਣਾ ਹੀ ਪਿਆ ਤੇ ਪੰਜਾਬ ਦੇ ਨੌਜਵਾਨਾਂ ਅੱਗੇ ਅਖੀਰ ਸਰਕਾਰ ਨੇ ਗੋਡੇ ਟੇਕ ਹੀ ਦਿੱਤੇ। ਅਖੀਰ ਸਰਕਾਰ ਨੂੰ ਇਹਨਾਂ ਨੌਜਵਾਨਾਂ ਦੀ ਮੰਗ ਨੂੰ ਮੰਨਣਾ ਹੀ ਪਿਆ। ਨੌਂ ਅਕਤੂਬਰ ਨੂੰ ਲਿਖੀ ਗਈ ਸੀ ਚਿੱਠੀ, ਜਿਸ ਦਾ ਜਵਾਬ ਆਇਆ। ਉਪ ਰਾਸ਼ਟਰਪਤੀ ਨੇ ਕਿਹਾ ਹੈ ਕਿ ਜਿਹੜੀਆਂ ਸੈਨੇਟ ਦੀਆਂ ਚੋਣਾਂ ਹੋਣੀਆਂ ਨੇ, ਇਹ ਜ਼ਰੂਰ ਹੋਣਗੀਆਂ ਤੇ ਇਸ ਦਾ ਐਲਾਨ ਵੀ ਹੋ ਚੁੱਕਿਆ ਹੈ। Punjab University ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਸਾਰੇ ਪੰਜਾਬੀਆਂ ਨੂੰ ਇਸ ਦੀ ਬਹੁਤ ਬਹੁਤ ਵਧਾਈ ਹੋਵੇ।